ਤੁਸੀਂ ਜੁੜੇ ਹੋ ਅੱਖਰ ਦੇ ਨਾਲ ਤੇ ਮੈਂ ਹਾਂ ਗਗਨਦੀਪ ਰਟੌਲ। ਪੰਜਾਬ ਦੀਆਂ ਜ਼ਿਮਨੀ ਚੋਣਾਂ ਦੇ ਨਤੀਜੇ ਆ ਚੁੱਕੇ ਨੇ। ਸਭ ਤੋਂ ਪਹਿਲਾਂ ਗੱਲਬਾਤ ਕਰਾਂਗੇ Gidderbaha ਦੀ, ਜਿੱਥੇ ਹਰਦੀਪ ਸਿੰਘ dimpy dhillon ਆਪਣੀ ਜ਼ਿੰਦਗੀ ਦੀ ਤੀਜੀ ਚੋਣ, ਜਿਹੜੀ ਉਹਨਾਂ ਦੀ ਇੱਕ ਤਰੀਕੇ ਨਾਲ ਆਖਰੀ ਚੋਣ ਹੀ ਮੰਨੀ ਜਾਂਦੀ ਜੇ ਇਸ ਵਾਰ ਵੀ ਉਹ ਸਫਲ ਰਹਿੰਦੇ ਤਾਂ ਆਪਣੀ ਇੱਕ ਅਹਿਮ ਚੋਣ ਦੇ ਵਿੱਚ ਜਿੱਤਦੇ ਨੇ ਆਮ ਆਦਮੀ ਪਾਰਟੀ ਵੱਲੋਂ ਕਰੀਬ ਇੱਕੀ ਬਾਈ ਹਜ਼ਾਰ ਵੋਟ ਤੇ। ਤਾਂ ਉਸ ਤੇ ਗੱਲਬਾਤ ਕਰਾਂਗੇ। ਮੇਰੇ ਨਾਲ ਪ੍ਰੋਫੈਸਰ ਹਰਜੇਸ਼ਵਰ ਪਾਲ ਸਿੰਘ ਪੰਜਾਬ ਥਿੰਕਸ ਤੋਂ, ਜਿਨ੍ਹਾਂ ਦੇ ਬਹੁਤ ਸਾਰੀਆਂ ਪ੍ਰੈਡਿਕਸ਼ਨਾਂ ਜਿਨ੍ਹਾਂ ਦੀਆਂ ਸੱਚ ਹੋਈਆਂ ਨੇ, ਚਾਹੇ ਲੋਕ ਸਭਾ ਚੋਣਾਂ ਦੀਆਂ ਤੁਸੀਂ ਲਾ ਲਓ, ਛੇ ਹਲਕਿਆਂ ਬਾਰੇ ਇਹਨਾਂ ਨੇ ਸਰਵੇ ਕੀਤਾ ਸੀ ਗਰਾਊਂਡ ਤੇ, ਤੇ ਇਸ ਵਾਰ ਚਾਹੇ ਬਰਨਾਲਾ ਤੇ ਚਾਹੇ Gidderbaha ਤੇ। ਦੂਜੇ ਪਾਸਿਓਂ ਬਾਈ ਨਵਰੀਤ ਮੇਰੇ ਨਾਲ ਨੇ। ਨਵਰੀਤ ਬਾਈ, ਗੱਲ ਮੈਂ ਤੁਹਾਡੇ ਨਾਲ ਕਰੂੰਗਾ ਪਰ ਸ਼ੁਰੂ ਪ੍ਰੋਫੈਸਰ ਸਾਹਿਬ ਤੋਂ ਕਰੂੰਗਾ ਕਿ ਪੰਜਾਬ ਥਿੰਕਸ ਤੇ ਅੱਖਰ ਦਾ ਸਰਵੇ, ਜਿਸ ਤਰ੍ਹਾਂ ਪ੍ਰੋਫੈਸਰ ਸਾਹਿਬ ਗਰਾਊਂਡ ਤੇ ਰਹਿੰਦੇ ਆ, ਛੇ ਸੀਟਾਂ ਲੋਕ ਸਭਾ ਦੀ ਆਪਾਂ ਦੇਖਿਆ, ਉਸ ਤੋਂ ਪਹਿਲਾਂ ਜਲੰਧਰ ਜਾਂ ਹੁਣ Gidderbaha ਬਾਰੇ ਪ੍ਰੋਫੈਸਰ ਸਾਹਿਬ ਨੇ ਕਰੀਬ ਇੱਕ ਮਹੀਨਾ ਪਹਿਲਾਂ ਗਰਾਊਂਡ ਤੇ ਰਹਿ ਕੇ ਕਹਿਤਾ ਸੀ ਕਿ Gidderbaha clear ਕੱਟ Dimpy Dhillon ਜਿੱਤ ਰਹੇ ਨੇ।
ਆ ਦੇਖੋ ਗਗਨ, ਆਪਾਂ ਤਾਂ ਪੰਜਾਬ ਥਿੰਕਸ ਤੇ ਅੱਖਰ ਦਾ ਜਿਹੜਾ ਉਹ ਸੁਮੇਲ ਆ, ਉਹਦੇ ਵਿੱਚ ਮੈਂ ਤਾਂ ਇੰਨੀ ਕੁ ਗੱਲ ਸਮਝਦਾ ਵੀ ਆਪਾਂ ਤਾਂ ਪ੍ਰੋਫੈਸਰ ਸਾਹਿਬ ਦੀ ਉਂਗਲ ਫੜ ਕੇ ਤੁਰਨ ਵਾਲੀ ਆ, ਵੀ ਜਿੱਧਰ ਨੂੰ ਹਾਂ ਸਿੱਖ ਰਹੇ ਆ ਜ਼ਿੰਦਗੀ 'ਚ ਕਈ ਗਲਤੀਆਂ ਵੀ ਹੋਣਗੀਆਂ, ਹਜੇ ਆਪਦੇ ਆਪ ਨੂੰ ਹੋਰ ਸੁਧਾਰਾਂਗੇ।
ਹੂੰ ਸਿੱਖ ਰਹੇ ਹਾਂ ਆਪਾਂ।
ਪਰ ਇਹ ਸਾਰਾ ਪੰਜਾਬ ਥਿੰਕਸ ਤੇ ਅੱਖਰ ਦਾ ਹੀ ਮੈਨੂੰ ਲੱਗਦਾ ਇਹਦੇ ਵਿੱਚ ਇੱਕ ਖੂਬਸੂਰਤੀ ਆ ਵੀ ਜੇ ਆਪਾਂ ਗਲਤ ਵੀ ਹੁੰਦੇ, ਆਪਾਂ ਹੱਥ ਬੰਨ੍ਹ ਕੇ ਸਿਰ ਨੀਵਾਂ ਕਰਕੇ ਕਹਿੰਦੇ ਵੀ ਵੀਰੇ ਨਹੀਂ ਪਤਾ ਲੱਗਿਆ ਯਾਰ, ਇੰਨੀ ਕੀ ਗੱਲ ਹੁੰਦੀ ਆ, ਤੁਸੀਂ ਬਸ ਕਬੂਲ ਕਰਨਾ, ਅਸੈਪਟ ਕਰਨਾ।
ਹੂੰ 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 ਜੀ ਜੀ
ਪਰ ਇਹ ਨੌ ਜ਼ੀਰੋ ਆ ਫਿਲਹਾਲ ਸਕੋਰ, ਨੌ ਪ੍ਰੈਡਿਕਸ਼ਨਾਂ ਸਹੀ ਸਾਬਤ ਹੋਈਆਂ ਹਨਾ।
ਹੂੰ
ਤਾਂ ਹੁਣ ਆਪਾਂ ਗੱਲ ਕਰਦੇ ਹਾਂ Gidderbaha ਦੀ। Gidderbaha ਦੀ ਪ੍ਰੈਡਿਕਸ਼ਨ ਨੋ ਡਾਊਟ ਸਹੀ ਸਾਬਤ ਵੀ ਹੋਈ ਹੈ, ਤੇ ਉਹ ਜਦੋਂ ਸਰਵੇ ਕਰਨ ਗਏ ਸੀ ਉਸ ਪਾਸੇ ਵੱਲ ਇਸ਼ਾਰਾ ਹੋ ਗਿਆ ਸੀ ਕਿ Gidderbaha ਦੇ ਲੋਕ ਕੀ ਚਾਹੁੰਦੇ ਆ, ਕਿਸ ਤਰ੍ਹਾਂ ਦਾ ਚਾਹੁੰਦੇ ਆ। ਇੱਕ ਪਾਸੇ ਰਾਜਾ ਵੜਿੰਗ ਸੀ। ਰਾਜਾ ਵੜਿੰਗ, ਜਿਵੇਂ ਮੈਂ ਪਹਿਲਾਂ ਵੀ ਇੱਕ ਵੀਡੀਓ 'ਚ ਗੱਲ ਕਰਕੇ ਨਾ, ਰਾਜਾ ਵੜਿੰਗ ਜਾਣੇ ਜਾਂਦੇ ਆ ਹੱਥ ਬੰਨਣ ਲਈ, ਇਮੋਸ਼ਨਲ ਸਪੀਚਸ ਦੇ ਲਈ। ਜਦੋਂ ਰਾਜਾ ਬੋਲਦਾ ਨਾ ਬਾਈ, ਉਹਦੀਆਂ ਰਗਾਂ ਬੋਲਦੀਆਂ ਹੁੰਦੀਆਂ ਸੀ, ਇੱਥੋਂ ਬੋਲਦਾ ਸੀ ਉਹ ਐਂ।
ਹੂੰ ਹੂੰ
ਮੈਂ ਉਹਦਾ ਅਕਸਰ ਕਹਿਣਾ ਹੁੰਦਾ, ਭਾਰੂ ਜਾਂ ਹੁਸਨਰ ਚੌਂਕ 'ਚ ਉਹਦਾ ਇੱਕ ਭਾਸ਼ਣ ਯਾਦ ਆਉਂਦਾ ਮੈਨੂੰ ਸੁਖਬੀਰ ਬਾਦਲ ਤੇ, ਉੱਥੋਂ ਪਤਾ ਲੱਗਦਾ ਸੀ ਵੀ ਬੰਦਾ ਜਜ਼ਬਾ ਐਂ, ਮਤਲਬ ਪਤਾ ਕੀ ਲੱਗਦਾ ਸੀ, ਸ਼ਾਇਦ ਲੋਕਾਂ 'ਚ ਮੈਸੇਜ ਆਉਂਦਾ ਸੀ ਵੀ ਬੰਦਾ ਜਜ਼ਬਾਤੀ ਆ, ਲੜ ਰਿਹਾ ਵੱਡਿਆਂ ਦੇ ਖਿਲਾਫ। ਇਸ ਇਲੈਕਸ਼ਨ 'ਚ ਰਾਜਾ ਵੜਿੰਗ ਨੇ ਖੁਦ ਨੂੰ ਵੱਡਾ ਦਿਖਾ ਕੇ ਲੜਿਆ, ਆਪਦੀ ਇਮੇਜ ਲਾਰਜਰ ਦੈਨ ਲਾਈਫ ਬਣਾਉਣ ਦੀ ਕੋਸ਼ਿਸ਼ ਕਰੀ ਆ। ਦੂਜੇ ਪਾਸੇ dimpy dhillon ਹੋਰਾਂ ਦੀ ਇੱਕ ਹੀ ਖਾਸੀਅਤ ਆ ਵੀ ਉਹਨਾਂ ਨੇ ਹੱਥ ਹੀ ਨਹੀਂ ਖੋਲੇ ਐਤਕੀ, ਇਹ ਜੋੜੀ ਰੱਖੇ ਹਨਾ।
ਹੂੰ ਜੋੜੀ ਰੱਖੀ,
ਇਹ ਇਹ ਮੇਨ ਮੈਨੂੰ ਲੱਗਦਾ ਕਾਰਨ ਸੀ ਕਿ ਲੋਕਾਂ ਨੇ ਇਹ ਦੇਖਿਆ। ਔਰ ਦੂਸਰਾ ਪ੍ਰੋਫੈਸਰ ਸਾਹਿਬ ਹਲਕੇ ਦੇ ਸੁਭਾਅ ਬਾਰੇ ਜੋ ਤੁਹਾਨੂੰ ਦੱਸਣਗੇ ਸ਼ਾਇਦ ਚੀਜ਼ਾਂ ਨੂੰ ਜ਼ਿਆਦਾ ਗਹਿਰਾਈ ਨਾਲ ਸਮਝ ਆਉਣਗੀਆਂ, ਪਰ ਮੈਨੂੰ ਇੱਕ ਫੈਕਟਰ ਲੱਗਿਆ ਚਰਨਜੀਤ ਸਿੰਘ ਚੰਨੀ ਦਾ Gidderbaha ਦੇ ਵਿੱਚ ਆ ਕੇ ਬਿਆਨ ਦੇਣਾ। ਤੁਸੀਂ ਯਾਰ ਇੱਕ ਜਿਹੜਾ ਵੱਡਾ ਵਰਗ ਆ ਉੱਥੇ ਹਨਾ, ਉਹ ਵੀ ਅਸੀਂ ਮੈਂ ਕਹਾਂ ਵੀ ਜੱਟਾਂ ਦੇ ਬਾਰੇ ਇਹੋ ਜਿਹਾ ਬਿਆਨ ਦੇ ਦੇਣਾ ਉਸ ਹਲਕੇ ਦੇ ਵਿੱਚ ਜਿੱਥੇ ਸਭ ਤੋਂ ਵੱਡੀ ਵੋਟ ਪੇਂਡੂ ਆ, ਤਾਂ ਫਿਰ ਤੁਸੀਂ ਕਿਵੇਂ ਐਕਸਪੈਕਟ ਕਰਦੇ ਹੋ ਵੀ ਸਾਡੀ ਪਿੰਡਾਂ 'ਚ ਵੋਟ ਪਾਜੂ? ਉਹੀ ਹੋਇਆ, ਪਿੰਡਾਂ 'ਚੋਂ ਹੁੰਝਿਆ ਤੁਰਿਆ ਆਇਆ ਰਾਜਾ ਵੜਿੰਗ।
ਹੂੰ ਬਿਲਕੁਲ। ਹੂੰ
ਯਾਰ ਤੇਈ ਤੇਈ ਸੌ ਵੋਟ ਘੱਟ ਜਾਣੀ ਪਿੰਡਾਂ ਦੇ ਵਿੱਚ, ਕੋਈ ਖੇੜਾ ਕੋਟ ਭਾਈ ਦੇ ਵਿੱਚ,
ਦੋਦੇ ਵਰਗੇ ਪਿੰਡਾਂ 'ਚ, ਜਿਹੜੇ ਦੋਦੇ ਵਰਗੇ ਜਿਹੜੇ ਆਪਦੇ ਪਿੰਡ ਮੰਨੇ ਜਾਂਦੇ ਸੀ ਉਹਨਾਂ ਦੇ।
ਹਾਂ ਕੋਟ ਭਾਈ ਦੇ ਵਿੱਚ ਜਿੱਥੋਂ ਮਤਲਬ ਤੇਤੀ ਸੌ ਦੇ ਲਈ ਕੁਝ ਹੋਇਆ ਤੇ ਨਿਕਲਦੀ ਪੱਚੀ ਸੌ ਆ, ਤਾਂ ਉਹ ਉਹ ਚੀਜ਼ਾਂ ਵੀ ਆ ਹਨਾ। ਉਹਦੇ ਚ ਚਰਨਜੀਤ ਸਿੰਘ ਚੰਨੀ ਦੇ ਇੱਕ ਬਿਆਨ ਨੇ ਬਹੁਤ ਰਾਜੇ ਵੜਿੰਗ ਨੂੰ ਡੈਮੇਜ ਕਰਿਆ। ਫਿਰ ਉਹਨਾਂ ਦੀ ਕੰਪੇਨ ਦੀ ਆਪਾਂ ਗੱਲ ਬਾਅਦ ਚ ਕਰਾਂਗੇ, ਪਰ ਹਲਕੇ ਦਾ ਸੁਭਾਅ ਪ੍ਰੋਫੈਸਰ ਸਾਹਿਬ ਤੋਂ ਜ਼ਰੂਰ ਤੁਸੀਂ ਪੁੱਛੋ ਵੀ ਉਹ ਉਹ ਮੈਨੂੰ ਲੱਗਦਾ ਇਸ ਦੀ ਸਭ ਤੋਂ ਅਹਿਮ ਕੜੀ ਪ੍ਰੋਫੈਸਰ ਸਾਹਿਬ ਨੇ ਫੜੀ ਸੀ ਵੀ ਇਹਦਾ ਸੁਭਾਅ ਵੱਖਰਾ ਹਲਕੇ ਦਾ।
ਜੀ। ਪ੍ਰੋਫੈਸਰ ਸਾਹਿਬ, ਗਿੱਦੜਬਾਹਾ ਜਿਸ ਤਰ੍ਹਾਂ ਨਵਰੀਤ ਬਾਈ ਨੇ ਕਿਹਾ ਕਿ ਤੁਸੀਂ ਪਹਿਲਾਂ ਕਿਹਾ ਸੀ ਵੀ ਯਾਰ ਇਹ ਤਿੰਨ ਹਲਕਿਆਂ ਤੋਂ ਉਲਟ ਹਲਕਾ ਵਗਣ ਵਾਲਾ, ਪਹਿਲਾਂ ਤਾਂ ਉਹਦੇ ਸੁਭਾਅ ਤੇ, ਤੇ ਦੂਜਾ ਤੁਸੀਂ ਕਿਹੜੀਆਂ ਚੀਜ਼ਾਂ ਦੇਖੀਆਂ, ਤੁਹਾਨੂੰ ਕਿਉਂ ਲੱਗਦਾ ਸੀ ਉਦੋਂ ਕਿ ਯਾਰ ਇੱਕ ਪਾਸੜ ਕੰਮ ਹੋ ਜਾਣਾ? ਤੁਹਾਨੂੰ ਪਹਿਲਾਂ ਹੀ ਲੱਗਦਾ ਸੀ ਕਿ dimpy dhillon ਜਿੱਤ ਰਹੇ ਨੇ, ਤੇ ਕਿਵੇਂ ਜਿੱਤੇ, ਕਿਹੜੀਆਂ ਚੀਜ਼ਾਂ ਤੁਸੀਂ ਆਬਜ਼ਰਵ ਕੀਤੀਆਂ ਸੀ?
ਦੇਖੋ ਗਗਨ, ਜਿੱਥੋਂ ਤੱਕ Gidderbaha ਦਾ ਸਵਾਲ ਹੈਗਾ, ਇਹ ਨਹੀਂ ਕਹਿਣਾ ਵੀ ਸ਼ੁਰੂਆਤ ਦੇ ਵਿੱਚ ਹੀ ਜਿਹੜਾ ਹੈਗਾ dimpy dhillon ਨੂੰ ਬਹੁਤ ਐਡਵਾਂਟੇਜ ਸੀਗਾ। ਹਾਂ, ਜਦੋਂ ਸਟਾਰਟ ਹੋਏ ਤੇ ਇੱਕ ਤਰ੍ਹਾਂ ਦੀ ਇੱਕ ਅੰਡਰ ਕਰੰਟ ਜਿਹੜੀ ਸੀਗੀ ਉਹ dimpy dhillon ਦੇ ਹੱਕ ਦੇ ਵਿੱਚ ਸਾਨੂੰ ਦਿਖਾਈ ਦੇ ਰਹੀ ਸੀਗੀ। ਉਹਦੇ ਕੁਝ ਕਾਰਨ ਮੇਰੇ ਖਿਆਲ 'ਚ ਇਹ ਵੀ ਸੀਗੇ ਕਿ ਇਹ ਜਿਹੜਾ Gidderbaha ਹਲਕਾ ਰਿਹਾ, ਇਹ ਇੱਕ ਬਹੁਤ ਹਮੇਸ਼ਾ ਹੀ ਪਾਵਰ ਸੈਂਟਰਿਕ ਹਲਕਾ ਰਿਹਾ। ਇਸ ਹਲਕੇ ਨੇ ਬਹੁਤ ਜ਼ਿਆਦਾ ਪਾਵਰ ਮਾਣੀ ਹੈ, ਬਹੁਤ ਵੱਡੇ ਵੱਡੇ ਹੈਵੀ ਵੇਟ ਜਿਹੜੇ ਹੈਗੇ ਇਸ ਹਲਕੇ ਦੇ ਉੱਪਰੋਂ ਜਿੱਤਦੇ ਰਹੇ ਹੈਗੇ ਆ। ਸਰਦਾਰ ਪ੍ਰਕਾਸ਼ ਸਿੰਘ ਬਾਦਲ ਜਿਹੜੇ ਪੰਜਾਬ ਦੇ ਮੁੱਖ ਮੰਤਰੀ ਪੰਜ ਵਾਰ ਦੇ ਰਹੇ ਆ, ਉਹ ਇੱਥੋਂ ਪੰਜ ਵਾਰ ਐਮ ਐਲ ਏ ਰਹੇ ਆ। ਉਸ ਤੋਂ ਬਾਅਦ ਮਨਪ੍ਰੀਤ ਸਿੰਘ ਬਾਦਲ, ਉਹ ਇੱਥੋਂ ਤਿੰਨ ਵਾਰ ਐਮ ਐਲ ਏ ਰਹੇ ਹੈਗੇ ਆ। raja warring, ਸਾਰਿਆਂ ਨੇ ਹੀ ਵੱਡੇ ਵੱਡੇ ਜਿਹੜੇ ਹੈਗੇ ਆ ਮੰਤਰੀਸ਼ਿਪ ਮਾਣੀਆਂ ਹੈਗੀਆਂ, ਫਾਈਨਾਂਸ ਮਿਨਿਸਟਰ ਰਹੇ ਆ। ਤੇ ਉਸ ਤੋਂ ਬਾਅਦ ਹਲਕੇ ਦੇ ਵਿੱਚ ਵਿਕਾਸ ਦਾ ਕੰਮ ਵੀ ਬਹੁਤ ਹੋਇਆ। ਇਹ ਚਾਹੇ ਮਤਲਬ ਕੋਈ ਵੀ ਕੁਛ ਕਵੇ, ਪਰ ਤਕਰੀਬਨ ਸਾਰੇ ਹੀ ਜਿਹੜੇ ਕੈਂਡੀਡੇਟਸ ਨੇ ਕੀਤਾ। ਸੋ ਲੋਕਾਂ ਨੂੰ ਇੱਕ ਤਰੀਕੇ ਦੇ ਨਾਲ ਪਾਵਰ ਦੇ ਨਾਲ ਰਹਿਣਾ ਤੇ ਪਾਵਰ ਨੂੰ ਮੰਨਣ ਦਾ ਜਿਹੜਾ ਹੈ ਇੱਕ ਜਿਹੜਾ ਕਿ ਸੁਭਾਅ ਜਿਹੜਾ ਹੈਗਾ ਇਹ ਹਲਕੇ ਦਾ ਬਣ ਗਿਆ। ਤੇ ਐਤਕੀ ਇਸ ਤਰ੍ਹਾਂ ਦਾ ਲੱਗ ਰਿਹਾ ਸੀਗਾ ਕਿ ਜਿਸ ਤਰੀਕੇ ਦੇ ਨਾਲ ਆਮ ਆਦਮੀ ਪਾਰਟੀ ਨੇ dimpy dhillon ਜੋ ਜੋ ਕਿ ਇੱਕ ਮਜ਼ਬੂਤ ਕੈਂਡੀਡੇਟ ਹੈਗੇ, ਪਿਛਲੀ ਵਾਰ ਵੀ ਇਲੈਕਸ਼ਨ ਦੇ ਵਿੱਚ ਉਹ ਬਹੁਤ ਗਹਿ ਗੱਚ ਮੁਕਾਬਲੇ ਦੇ ਵਿੱਚ ਆਪਾਂ ਵੇਖਦੇ ਹਾਂ ਕਿ ਆਮ ਆਦਮੀ ਪਾਰਟੀ ਦੀ ਬਹੁਤ ਵੱਡੀ ਨੇਰੀ ਸੀ, ਉਸ ਦੇ ਬਾਵਜੂਦ ਵੀ dimpy dhillon ਸੀ ਜਿਹੜੇ ਇਸ ਹਲਕੇ ਚੋਂ ਸਿਰਫ ਮੇਰੇ ਖਿਆਲ ਚੌਦਾਂ ਪੰਦਰਾਂ ਸੌ ਵੋਟ ਤੇ ਹਾਰੇ ਸੀਗੇ। ਸੋ ਉਹ ਉਸ ਤੋਂ ਬਾਅਦ ਵੀ ਉਹ ਲਗਾਤਾਰ ਗਰਾਊਂਡ ਦੇ ਵਿੱਚ ਲੋਕਾਂ ਦੇ ਵਿੱਚ ਵਿਚਰ ਰਹੇ ਸੀਗੇ, ਕੰਮ ਕਰ ਰਹੇ ਸੀਗੇ। ਤੇ ਲੋਕਾਂ ਦੀ ਇੱਕ ਨਾ ਮੇਰੇ ਖਿਆਲ ਪੰਜਾਬ ਦਾ ਇੱਕ ਸੁਭਾਅ ਵੀ ਹੈ, ਕੁਝ ਹਮਦਰਦੀ ਵੀ ਜਿਹੜੀ ਹੈਗੀ ਆ ਉਹ ਇਸ ਤਰ੍ਹਾਂ ਦੇ ਕੈਂਡੀਡੇਟ ਨਾਲ ਹੋ ਜਾਂਦੀ ਕਿ ਯਾਰ ਇਹਨੇ ਜਿਹੜਾ ਹੈਗਾ ਇਹ ਇਲੈਕਸ਼ਨ ਲਗਾਤਾਰ ਹਾਰ ਹਾਰ ਕੇ ਫਿਰ ਵੀ ਸਾਡੇ ਨਾਲ ਜੁੜਿਆ। ਤੇ ਉਸ ਤੋਂ ਬਾਅਦ ਜਿਸ ਤਰ੍ਹਾਂ ਦਾ ਨੈਰੇਟਿਵ ਸੈਟਿੰਗ ਜਿਹੜੀ dimpy dhillon ਨੇ ਇਸ ਇਲੈਕਸ਼ਨ 'ਚ ਕੀਤੀ ਕਿ ਅਠਾਈ ਸਾਲ ਬਨਾਮ ਢਾਈ ਸਾਲ, ਵੀ ਤੁਸੀਂ ਉਹਨਾਂ ਨੂੰ ਤਾਂ ਅਠਾਈ ਸਾਲ ਦੇਤੇ raja warring ਨੂੰ ਤੇ ਆਪਣੇ ਮਨਪ੍ਰੀਤ ਸਿੰਘ ਬਾਦਲ ਨੂੰ, ਮੈਨੂੰ ਯਾਰ ਢਾਈ ਸਾਲ ਢਾਈ ਸਾਲ ਹੀ ਦੇ ਦਿਓ, ਹੈ ਨਾ, ਮੈਨੂੰ ਵੀ ਇੱਕ ਵਾਰ ਦੇਖ ਲਓ। ਤੇ ਇੱਕ ਉਹਨਾਂ ਨੇ ਇਹ ਗੱਲ ਸਾਬਤ ਕਰਨ ਦੇ ਵਿੱਚ ਉਹ ਕਾਮਯਾਬ ਰਹੇ ਕਿ ਮੈਂ ਇੱਥੋਂ ਦਾ ਲੋਕਲ ਮਕਾਮੀ ਕੈਂਡੀਡੇਟ ਹੈਗਾ, ਮੈਂ ਇੱਥੇ ਇੱਥੇ ਹੀ ਰਹਿੰਦਾ ਹੈਗਾ। ਜਦੋਂ ਕਿ raja warring ਜਿਹੜੇ ਹੈਗੇ ਆ, ਕਿਉਂਕਿ ਉਹ ਕੁਝ ਪੰਜਾਬ ਦੇ ਪ੍ਰਧਾਨ ਬਣਨ ਕਰਕੇ ਤੇ ਕੁਝ ਕਿਉਂਕਿ ਆਪਣਾ ਲੁਧਿਆਣਾ ਲੋਕ ਸਭਾ ਜਾਣ ਕਰਕੇ ਉਹਨਾਂ ਬਾਰੇ ਵੀ ਸ਼ੱਕ ਵਾਲੀ ਗੱਲ ਹੋਣ ਲੱਗ ਪਈ ਵੀ ਪਤਾ ਨਹੀਂ ਇਹ ਇੱਥੇ ਰਹਿਣਗੇ ਜਾਂ ਨਹੀਂ ਰਹਿਣਗੇ ਹੈਗੇ। ਤੋ ਬੇਸਿਕਲੀ ਆਪਾਂ ਉਹਨਾਂ ਦੇ ਚਾਹੇ ਉਹਨਾਂ ਦਾ ਧਰਮ ਪਤਨੀ ਇਲੈਕਸ਼ਨ ਲੜਿਆ, ਪਰ ਇਹ ਆਪਾਂ ਇਹ ਮੰਨ ਕੇ ਚੱਲੀਏ ਕਿ ਇਹ ਬੇਸਿਕਲੀ raja warring ਦਾ ਹੀ ਜਿਹੜਾ ਹੈਗਾ ਇਹ ਇਲੈਕਸ਼ਨ ਸੀਗਾ। ਸੋ ਇਹ ਕੁਝ ਕਾਰਨ ਸੀ। ਇਸ ਤੋਂ ਇਲਾਵਾ ਇੱਕ ਬਿਲਕੁਲ ਵੱਡਾ ਕਾਰਨ ਸੀ ਅਕਾਲੀ ਦਲ ਦਾ ਇਲੈਕਸ਼ਨ ਨਾ ਲੜਨਾ। ਜਿਹੜਾ ਅਕਾਲੀ ਦਲ ਦਾ ਵੋਟਰ ਜਿਹੜਾ ਹੈਗਾ ਉਹ ਉਹ ਜਿਹੜਾ ਆਪਾਂ ਦੇਖੀਏ ਕਿ ਉਹਨਾਂ ਦਾ ਕਾਡਰ ਵੋਟਰ ਜਿਹੜਾ ਬਹੁਤ ਸਾਲਾਂ ਤੋਂ ਲਗਾਤਾਰ ਪਾਵਰ ਤੋਂ ਬਗੈਰ ਰਹਿ ਰਿਹਾ ਸੀਗਾ। ਅਕਾਲੀਆਂ ਨੂੰ ਆਮ ਤੌਰ ਤੇ ਪਾਵਰ ਤੋਂ ਬਾਹਰ ਜਿਹੜਾ ਰਹਿਣਾ ਹੈਗਾ, ਉਹਨਾਂ ਨੇ ਇਸ ਹਲਕੇ ਵਿੱਚ ਤਾਂ ਕਦੇ ਸੋਚਿਆ ਵੀ ਨਹੀਂ ਸੀਗਾ। ਉਹਨਾਂ ਨੂੰ ਇੱਕ ਗੋਲਡਨ ਓਪਰਚੁਨਿਟੀ ਲੱਗ ਰਹੀ ਸੀ, ਇੱਕ ਸੁਨਹਿਰੀ ਮੌਕਾ ਲੱਗ ਰਿਹਾ ਸੀ ਵੀ ਆਪਾਂ ਕਿਵੇਂ ਨਾ ਕਿਵੇਂ ਪਾਵਰ ਨਾਲ ਜੁੜ ਗਏ। ਤੇ ਉਹ ਜ਼ਿਆਦਾਤਰ ਕਿਉਂਕਿ ਡਿੰਪੀ ਢਿੱਲੋਂ ਖੁਦ ਹੀ ਉੱਥੋਂ ਅਕਾਲੀ ਦਲ ਦੇ ਉਮੀਦਵਾਰ ਸੀਗੇ, ਉਹ ਆਮ ਆਦਮੀ ਪਾਰਟੀ 'ਚ ਗਏ ਸੀਗੇ, ਤੇ ਜਿਵੇਂ ਸਾਨੂੰ ਸਰਵੇ ਲੱਗ ਰਿਹਾ ਸੀ, ਜਿਵੇਂ ਲੋਕਾਂ 'ਚ ਗੱਲ ਹੋ ਰਹੀ ਸੀਗੀ, ਬਹੁਤ ਜ਼ਿਆਦਾ ਮਤਲਬ ਸੱਤਰ ਸਾਡੇ ਹਿਸਾਬ ਨਾਲ ਸੱਤਰ ਤੋਂ ਪਰਸੈਂਟ ਦੇ ਨੇੜੇ ਤੇੜੇ ਜਿਹੜਾ ਵੋਟ ਵਰਕਰ ਜਾਂ ਵੋਟਰ ਜਿਹੜਾ ਸੀਗਾ ਉਹ ਡਿੰਪੀ ਢਿੱਲੋਂ ਦੇ ਨਾਲ ਅਕਾਲੀ ਦਲ ਦਾ ਜਿਹੜਾ ਆਇਆ। ਤੇ ਮੈਨੂੰ ਲੱਗਦਾ ਕਿ ਜਿਹੜੀ ਵੱਡੀ ਜਿੱਤ ਹੋਈ ਆ ਆਪਣੇ ਡਿੰਪੀ ਢਿੱਲੋਂ ਦੀ, ਉਹਦੇ ਵਿੱਚ ਇਹ ਕੁਝ ਫੈਕਟਰ ਸੀਗੇ ਕਿ ਅਕਾਲੀਆਂ ਦਾ ਉਹਨਾਂ ਦੇ ਨਾਲ ਜੁੜਨਾ, ਡਿੰਪੀ ਢਿੱਲੋਂ ਦਾ ਲਗਾਤਾਰ ਲੋਕਾਂ ਦੇ ਵਿੱਚ ਕਰਨਾ, ਲੋਕਾਂ ਦੀ ਹਮਦਰਦੀ, ਤੇ ਇੱਕ ਕੁਝ ਹਲਕੇ ਦਾ ਜਿਹੜਾ ਕਰੈਕਟਰ ਹੈਗਾ ਕਿ ਪਾਵਰ ਸੈਂਟਰਿਕ ਪਾਵਰ ਦੇ ਨਾਲ ਰਹਿਣ ਦੀ ਜਿਹੜੀ ਉਹਨਾਂ ਦੀ ਇੱਕ ਫਿਤਰਤ ਰਹੀ ਹੈਗੀ ਆ, ਉਸ ਕਰਕੇ ਇਹ ਜਿਹੜੀ ਇਲੈਕਸ਼ਨ ਹੈਗੀ ਆ ਜਿਹੜਾ ਆਪਾਂ ਐਡਾ ਵੱਡਾ ਜਿਹੜਾ ਮਾਰਜਨ ਹੈ ਵੀਹ ਹਜ਼ਾਰ ਤੋਂ ਵੱਧ ਮਾਰਜਨ ਜਿਹੜਾ ਆਪਾਂ ਦੇਖਦੇ ਹਾਂ, ਨਹੀਂ ਤਾਂ ਪਹਿਲਾਂ ਇਸ ਤੋਂ ਇਸ ਤਰ੍ਹਾਂ ਦਾ ਮਾਰਜਨ ਇਸ ਹਲਕੇ 'ਚ ਨਹੀਂ ਸੀਗਾ।
ਜੀ ਜੀ ਪ੍ਰੋਫੈਸਰ ਸਾਹਿਬ, ਮੈਂ ਇੱਕ ਉਹ ਕਰੈਕਟਰ ਜਿਨ੍ਹਾਂ ਤੇ ਸਭ ਦੀ ਚਰਚਾ, ਇੱਕ ਦੋ ਚੋਣਾਂ ਵਿੱਚੋਂ ਛੱਡੀਆਂ, ਦੁਬਾਰਾ ਫਿਰ ਗਰਾਊਂਡ 'ਚ ਆਉਂਦੇ ਨੇ, manpreet badal ਬੀਜੇਪੀ ਵੱਲੋਂ ਲੜਦੇ ਆਗੇ, ਤੇ ਲੱਗਦਾ ਤੁਹਾਨੂੰ ਜਿੰਨੀ ਉਹਨਾਂ ਤੋਂ ਉਮੀਦ ਸੀ ਜਾਂ ਲੱਗਦਾ ਸੀ ਕਿ ਇੰਨਾ ਕੁ ਕਰ ਸਕਦੇ ਨੇ, ਉਹ ਆਪਣੀ ਪਰਫਾਰਮੈਂਸ ਆਪਣੀ ਜਿੰਨੀ ਕੁ ਕਰ ਸਕਦੇ ਨੇ ਉਹ ਉੱਥੇ ਪਹੁੰਚੇ ਹੈਗੇ ਉਹ?
manpreet badal ਬਾਰੇ ਡੈਫੀਨਿਟਲੀ ਮਤਲਬ ਜਿਸ ਤਰ੍ਹਾਂ ਦੀ ਅਪੇਕਸ਼ਾ ਸੀ, ਜਿਸ ਤਰ੍ਹਾਂ ਦੀ ਹਾਈਪ ਬਣੀ ਸੀ manpreet badal ਬਾਰੇ, ਐਂ ਲੱਗ ਰਿਹਾ ਸੀ ਕਿ ਮੈਂ ਪਿਛਲੀ ਵਾਰ ਵੀ ਕਿਹਾ ਸੀਗਾ ਕਿ ਮਨਪ੍ਰੀਤ ਦੀ ਸ਼ਾਇਦ ਕਮਬੈਕ ਦੀ ਕੋਸ਼ਿਸ਼ ਹੈਗੀ ਹੈ ਕਿ ਮੈਂ ਕਿਵੇਂ ਦੁਬਾਰਾ ਪੋਲਿਟਿਕਸ ਦੇ ਵਿੱਚ ਕਮਬੈਕ ਕਰਾਂ, ਤੇ ਉਹ ਗਿੱਦੜਬਾਹੇ ਤੋਂ ਕਰ ਰਹੇ ਸੀ, ਲਗਾਤਾਰ ਦੋ ਮਹੀਨੇ ਤੋਂ ਗਰਾਊਂਡ ਤੇ ਸੀਗੇ, ਮਿਹਨਤ ਕਰ ਰਹੇ ਸੀਗੇ, ਤੇ ਨਾਲ ਦੀ ਨਾਲ ਇੱਕ ਤਰ੍ਹਾਂ ਦਾ ਉਹ ਸੈਂਟਰ ਦੀਆਂ ਜਿਹੜੀਆਂ ਸਕੀਮਾਂ ਉਹਦਾ ਲਗਾਤਾਰ ਪ੍ਰਚਾਰ ਕਰ ਰਹੇ ਸੀਗੇ ਕਿ ਮੈਂ ਇੱਥੇ ਜਿਹੜਾ ਹੈਗਾ ਇੱਥੇ ਸੋਲਰ ਟਿਊਬਵੈੱਲ ਲੈ ਕੇ ਆਉਂਗਾ, ਗਰੀਬਾਂ ਦੇ ਬਾਅਦ ਪੱਚੀ ਹਜ਼ਾਰ ਘਰ ਲੈ ਕੇ ਆਉਂਗਾ। ਉਹਨਾਂ ਨੇ ਇੱਕ ਫੋਟੋ ਵੀ ਜਿਹੜੀ ਸੋਸ਼ਲ ਮੀਡੀਆ 'ਚ ਬੜੀ ਚਰਚਾ ਆਈ, ਜਿਹੜੇ ਮਤਲਬ ਮੇਰੇ ਹਿਸਾਬ ਦੇ ਨਾਲ ਉਹ ਸ਼ਾਇਦ ਠੀਕ ਨਹੀਂ ਸੀਗਾ ਕਿ ਇਲੈਕਸ਼ਨ ਕਮਿਸ਼ਨ ਦੀਆਂ ਜਿਹੜੀਆਂ ਹੈਗੀਆਂ ਉਹ ਹਦਾਇਤਾਂ ਨੂੰ ਧੱਜੀਆਂ ਉਡਾ ਦਿੱਤੀਆਂ, ਕਿ ਇੱਕ ਤਰ੍ਹਾਂ ਦਾ ਜਿਹੜਾ ਹੈਗਾ ਇਲੈਕਸ਼ਨ ਦੇ ਵਿੱਚ ਇੱਕ ਮੈਨੀਫੈਸਟੋ ਟਾਈਪ ਉਹਨਾਂ ਨੇ ਉਹ ਤੇ ਲੋਕਾਂ ਨਾਲ ਪ੍ਰੋਮਿਸ ਕੀਤਾ।
ਧੱਜੀਆਂ ਉਡਾਤੀਆਂ ਉਹਨਾਂ ਨੇ। ਜੀ
ਇਨ ਐਂਡ ਇੱਕ ਜਿਹੜੀ ਇੱਕ ਇੱਕ ਇਹ ਵੀ ਗੱਲ ਬਣੀ ਸੀਗੀ ਕਿ ਗਰੀਬਾਂ ਦੇ ਵਿੱਚ ਲਾਭਾਰਥੀ ਸਕੀਮਾਂ ਜਾਂ ਵਿਹੜਿਆਂ ਦੇ ਵਿੱਚ ਉਹਨਾਂ ਨੂੰ ਬਹੁਤ ਸਪੋਰਟ ਮਿਲ ਰਹੀ ਹੈਗੀ ਆ, ਪਲੱਸ ਸ਼ਹਿਰ ਦੇ ਵਿੱਚ ਕਿਉਂਕਿ ਵੈਸੇ ਹੀ ਹਿੰਦੂ ਵੋਟ ਹੁੰਦੀ ਆ, ਇਹ ਕਿਉਂਕਿ ਆਮ ਤੌਰ ਤੇ ਸਾਡੇ ਪੰਜਾਬ ਵਾਲੇ ਇੱਕ ਜਿਹੜੇ ਹੈਗੇ ਆਰਮ ਚੇਅਰ ਕ੍ਰਿਟਿਕਸ ਮੇਰੇ ਵਰਗੇ ਕਈ ਜਿਹੜੇ ਹੈਗੇ ਆ, ਉਹ ਇੱਕ ਬੈਠ ਕੇ ਇਸ ਤਰ੍ਹਾਂ ਦੀਆਂ ਧਾਰਨਾਵਾਂ ਬਣਾ ਲੈਂਦੇ ਆ ਕਿ ਵੇਖੋ ਸ਼ਹਿਰਾਂ 'ਚ ਹਿੰਦੂ ਵੋਟ ਪੈ ਜਾਣੀ ਆ, ਪਿੰਡਾਂ ਦੇ ਵਿੱਚ ਉਹ ਆਪ ਕਿਉਂਕਿ ਰਹੇ ਆ ਇੱਥੇ ਉਹਨਾਂ ਦੀ ਬੜਾ ਬੱਝਵਾਂ ਵੋਟ ਬੈਂਕ ਹੈਗਾ, ਤੇ ਜਿਹੜਾ ਵਿਹੜੇ ਹੈਗੇ ਉਹਨਾਂ ਨਾਲ ਤੁਰ ਪੈਣੇ ਹੈਗੇ। ਬੇਸਿਕਲੀ ਗਰਾਊਂਡ ਦੇ ਵਿੱਚ ਇਸ ਤਰੀਕੇ ਦਾ ਨਹੀਂ ਹੁੰਦਾ। ਜਿੰਨਾ ਚਿਰ ਤੁਹਾਡਾ ਗਰਾਊਂਡ ਤੇ ਕਾਡਰ ਨਾ ਹੋਵੇ, ਤੁਹਾਡੇ ਕੋਲ ਸਪੋਰਟ ਬੇਸ ਨਾ ਹੋਵੇ, ਉਹ ਵੋਟ ਤੁਹਾਨੂੰ ਨਹੀਂ ਪੈਂਦੀ, ਖਾਸ ਕਰਕੇ ਉਸ ਹਲਕੇ ਦੇ ਵਿੱਚ ਜਿੱਥੇ ਅੱਗੇ ਦੋ ਬਹੁਤ ਧੁਰੰਧਰ ਖਿਡਾਰੀ ਹੋਣ, ਦੋਨੇ ਰਾਜਾ ਵੜਿੰਗ ਤੇ dimpy dhillon ਬਹੁਤ ਧੁਰੰਧਰ ਖਿਡਾਰੀ ਹੈ। ਇਹ ਲਗਾਤਾਰ ਪਿੰਡ ਦੇ ਵਿੱਚ ਵੱਡੀਆਂ ਧੜੇਬੰਦੀਆਂ ਹੈਗੀਆਂ ਇੱਕ ਦੂਜੇ ਦੇ ਖਿਲਾਫ, ਜਦੋਂ ਉਹ ਦੋਨੇ ਖੜ ਗਏ ਤੇ ਤੀਸਰਾ ਬੰਦਾ ਜਿਹੜਾ ਹੁੰਦਾ ਉਹ ਆਮ ਤੌਰ ਤੇ ਇੱਕਦਮ ਥੱਲੇ ਚਲਾ ਜਾਂਦਾ। ਆਪਾਂ ਪਹਿਲਾਂ manpreet badal ਖੁਦ ਜਦੋਂ ਪੀਪੀਪੀ ਵੇਲੇ ਉਦੋਂ ਵੀ ਦੇਖਿਆ ਕਿ ਜਿਵੇਂ ਹੀ ਪਤਾ ਲੱਗਿਆ ਕਿ manpreet badal ਜਿਹੜੇ ਹੈਗੇ ਆ ਪੀਪੀਪੀ ਉਸ ਟਾਈਮ ਤੇ ਤੀਜੇ ਨੰਬਰ ਤੇ ਆ, ਤੇ ਉਹ ਉਹਨਾਂ ਦਾ ਵੋਟ ਬੈਂਕ ਬਿਲਕੁਲ ਥੱਲੇ ਚਲਾ ਗਿਆ। ਤੇ manpreet badal ਦਾ ਜਿਹੜਾ ਪ੍ਰਦਰਸ਼ਨ ਆ, ਜੇ ਆਪਾਂ ਉਹਨਾਂ ਦੀ ਹਾਈਪ ਦੇ ਹਿਸਾਬ ਨਾਲ ਦੇਖੀਏ ਤੇ ਬਹੁਤ ਨਿਰਾਸ਼ਾਜਨਕ ਹੈਗਾ। ਇਨਫੈਕਟ ਜੇ ਆਪਾਂ ਹੁਣ ਹੋਰ ਵੀ ਮੈਨੂੰ ਇਸ ਗੱਲ ਤੇ ਕਹਾਂਗਾ ਕਿ ਜੇ ਲੋਕ ਸਭਾ ਦੇ ਵਿੱਚ ਜਿੱਥੇ ਆਮ ਆਦਮੀ ਪਾਰਟੀ ਨੂੰ ਇੱਥੇ ਸੌਰੀ ਬੀਜੇਪੀ ਨੂੰ ਹੰਸਰਾਜ ਹੰਸ ਜਿਹੜੇ ਬਿਲਕੁਲ ਬਾਹਰੋਂ ਕੈਂਡੀਡੇਟ ਆਏ ਸੀਗੇ, ਉਹਨਾਂ ਨੂੰ ਚੌਦਾਂ ਹਜ਼ਾਰ ਤੋਂ ਵੱਧ ਵੋਟ ਪਈ ਸੀਗੀ, ਮਨਪ੍ਰੀਤ ਨੂੰ ਸ਼ਾਇਦ ਇੱਥੇ ਬਾਰਾਂ ਹਜ਼ਾਰ ਵੋਟ ਹੀ ਇਸ ਇਲੈਕਸ਼ਨ ਦੇ ਵਿੱਚ ਪਈ ਹੈਗੀ ਹੈ। ਸੋ ਮਨਪ੍ਰੀਤ ਵਾਸਤੇ ਇੱਕ ਬਹੁਤ ਜ਼ਿਆਦਾ ਇੱਕ ਨਿਰਾਸ਼ਾਜਨਕ ਗੱਲ ਆ, ਕਿਉਂਕਿ ਆਪਾਂ ਇਹ ਵੀ ਧਿਆਨ ਰੱਖਣਾ ਕਿ ਅਕਾਲੀ ਵੋਟ ਵੀ, ਬਹੁਤ ਸਾਰੇ ਲੋਕ ਇਹ ਵੀ ਕਹਿ ਰਹੇ ਸੀ ਕਿ ਅਕਾਲੀ ਵੋਟ ਵੀ manpreet badal ਨੂੰ ਪਊਗੀ, ਤੇ ਤੇ ਬਹੁਤ ਸਾਰੀ ਵੋਟ ਜਿਹੜੀ ਆਮ ਤੌਰ ਤੇ ਉਸ ਤੋਂ ਪਹਿਲਾਂ ਜਿਹੜੀ ਰੈਡੀਕਲ ਵੋਟ ਹੈਗੀ ਹੈ, ਜਿਹੜੀ ਚੌਂਤੀ ਹਜ਼ਾਰ ਵੋਟ ਜਿਹੜੀ ਭਾਈ ਸਰਬਜੀਤ ਸਿੰਘ ਖਾਲਸਾ ਨੂੰ ਪਈ ਸੀਗੀ, ਉਹਦੇ ਬਾਰੇ ਵੀ ਸੀਗਾ ਵੀ ਉਹਨਾਂ ਚੋਂ ਕੁਝ ਵੋਟ ਵੀ ਮਨਪ੍ਰੀਤ ਨੂੰ, ਉਹ ਵੋਟ ਵੀ ਪਈ manpreet badal ਨੂੰ ਨਹੀਂ ਪਈ।
ਟ੍ਰਾਂਸਫਰ ਹੋ ਰਹੀ ਹੈ, ਪਰ ਨਹੀਂ ਹੋਈ।
ਇਲੈਕਸ਼ਨ ਦੇ ਵਿੱਚ ਜਿਹੜੀ ਵੋਟ ਪਰਸੈਂਟੇਜ ਵੀ ਵਧੀ ਆ, ਉਸ ਦੇ ਬਾਵਜੂਦ ਵੀ ਜਿਹੜਾ ਮਨਪ੍ਰੀਤ ਦਾ ਜਿਹੜਾ ਪ੍ਰਦਰਸ਼ਨ ਆ ਕੋਈ ਬਹੁਤ ਵਧੀਆ ਇਹਦਾ ਨਹੀਂ ਰਿਹਾ। ਤੇ ਮੈਨੂੰ ਲੱਗਦਾ ਕਿ ਬੀਜੇਪੀ ਨੂੰ ਵੀ ਸ਼ਾਇਦ ਆਪਦੀ ਜਿਹੜੀ ਸਟ੍ਰੈਟਜੀ ਹੈ ਰੀਥਿੰਕ ਕਰ ਲੈਣੀ ਚਾਹੀਦੀ ਆ ਕਿ ਜਿਹੜੇ ਪੁਰਾਣੇ ਜਿਹੜੇ ਉਹ ਚਿਹਰੇ ਵਾਰ-ਵਾਰ ਜਿਹੜੇ ਹੈਗੇ ਆ ਉਹ ਲੈ ਕੇ ਆਉਣੇ, ਜਿਹੜੇ ਲੋਕਾਂ ਵੱਲੋਂ ਪਹਿਲਾਂ ਨਕਾਰ ਦਿੱਤੇ ਜਾਂਦੇ ਆ, ਵੀ ਸ਼ਾਇਦ ਉਹਨਾਂ ਦੇ ਚਿਹਰਿਆਂ ਦੇ ਕਰਕੇ ਉਹ ਪੰਜਾਬ ਦੇ ਵਿੱਚ ਪੈਰ ਲਗਾ ਸਕਣ। ਮੈਨੂੰ ਲੱਗਦਾ ਸ਼ਾਇਦ ਬੀਜੇਪੀ ਨੂੰ ਇਸ ਚੀਜ਼ ਨੂੰ ਰੀਥਿੰਕ ਕਰਨਾ ਪਊਗਾ manpreet badal ਦੀ ਹਾਰ ਤੋਂ ਬਾਅਦ।
ਜੀ ਜੀ, ਸ਼ੁਕਰੀਆ ਪ੍ਰੋਫੈਸਰ ਸਾਹਿਬ। ਨਵਰੀਤ ਬਾਈ, ਜਿਸ ਤਰ੍ਹਾਂ ਤੁਸੀਂ ਕਿਹਾ ਕਿ ਆਪਾਂ ਚੋਣ ਕੰਪੇਨ ਜਿਸ ਤਰ੍ਹਾਂ ਚੱਲੀ ਉਹ ਤੇ ਚਰਚਾ ਕਰਾਂਗੇ, ਪਰ ਉਸ ਤੋਂ ਪਹਿਲਾਂ ਮੈਂ ਕਹੂੰਗਾ ਕਿ ਅਕਸਰ ਠੀਕ ਹੈ ਭਾਵੇਂ ਬਹੁਤ ਸਾਰੇ ਮੁੱਦਿਆਂ ਤੇ ਆਪਾਂ ਕ੍ਰਿਟਿਸਿਜ਼ਮ ਵੀ ਕੀਤਾ ਹੋਵੇ, ਜਾਂ ਜਿਵੇਂ ਅਕਸਰ ਤੁਸੀਂ ਕਹਿੰਦੇ ਹੋ ਕਿ ਸਹੀ ਨੂੰ ਸਹੀ, ਗਲਤ ਨੂੰ ਗਲਤ, RAJA WARRING ਜਿਸ ਤਰ੍ਹਾਂ ਤੁਸੀਂ ਉਹਨਾਂ ਦੀ ਹਰ ਵਾਰ ਇੱਕ ਤਾਰੀਫ ਕਰਦੇ ਹੋ ਕਿ ਯਾਰ ਜਿਸ ਤਰ੍ਹਾਂ ਉਹ ਇਲੈਕਸ਼ਨ ਭੰਨ ਕੇ ਜਿੱਤਣ ਦੇ ਲਈ ਜਾਣੇ ਜਾਂਦੇ ਨੇ, ਚਾਹੇ ਤਿੰਨ ਵਿਧਾਨ ਸਭਾ ਦੀਆਂ ਹੋਣ, ਚਾਹੇ ਉਹ ਲੁਧਿਆਣਾ ਦੀ ਉਹ ਲੋਕ ਸਭਾ, ਪਰ ਉਹ ਜਿਹੜੀ ਹਾਰੇ ਵੀ ਨੇ ਦੋ ਹਜ਼ਾਰ ਉੱਨੀ ਦੀ ਲੋਕ ਸਭਾ, ਉੱਥੇ ਵੀ ਉਹਨਾਂ ਦਾ ਲੜਨ ਦਾ ਤਰੀਕਾ ਇੱਕ ਪੰਜ ਇਲੈਕਸ਼ਨਾਂ ਦਾ ਵੱਖਰਾ ਦੀਂਦਾ, ਤੇ ਜਿਹੜੀ ਇਹ ਛੇਵੀਂ ਇਲੈਕਸ਼ਨ ਸੀ ਇੱਕ ਵੱਖਰੇ ਤਰੀਕੇ ਨਾਲ ਲੜੀ ਸੀ, ਇਹਨੂੰ ਤੁਸੀਂ ਕਿਵੇਂ ਦੇਖਦੇ ਹੋ?
ਦੇਖੋ, RAJA WARRING, ਮੈਂ ਇਹ ਗੱਲ ਕਹਿਣਾ ਤੇ ਕਬੂਲਦਾ ਕਿ ਤੁਸੀਂ ਪ੍ਰਧਾਨ ਮੰਤਰੀ ਮੋਦੀ ਦੇ ਖਿਲਾਫ ਖੜਾ ਦਿਓ ਵਾਰਾਣਸੀ ਤੋਂ, ਤੁਹਾਨੂੰ ਉਹ ਤੋਂ ਬਾਅਦ ਸਰਵੇ ਕਰਕੇ ਦੇਖ ਲਿਓ, ਹਰ ਇੱਕ ਬੰਦਾ ਐਂ ਕਹੂਗਾ ਵੀ ਮੈਂ ਮੁਕਾਬਲਾ ਹੈ, ਐਡਾ ਬਣਾਉਣਾ ਜਾਣਦੇ ਆ, ਤਕੜਾ ਹੈਗਾ ਬੰਦਾ।
ਬਣਾਉਣਾ ਜਾਣਦੇ ਨੇ,
ਪਰ ਇਹ ਕੰਪੇਨ ਬੜੀ ਅਲੱਗ ਸੀ ਜਿਹੜੀਆਂ ਫਿਰ ਮੈਂ ਉੱਥੇ ਆਉਣਾ ਉਹਨਾਂ ਦੇ ਸਟਾਈਲ ਤੋਂ। ਪਹਿਲਾਂ ਤਾਂ ਸਾਡੀ ਧੀ ਸਾਡਾ ਮਾਣ ਵਾਲੀਆਂ ਹੀ ਫਲੈਕਸਾਂ, ਕੋਈ ਕਾਂਗਰਸ ਦਾ ਪੋਸਟਰ ਨਹੀਂ, ਬਾਕੀ ਲੀਡਰਾਂ ਸ਼ਾਮਲ ਹੀ ਨਹੀਂ, ਹਨਾ। ਹੁਣ ਸਾਡੀ ਧੀ ਸਾਡਾ ਮਾਣ ਕੀ ਆ? ਮਤਲਬ ਕਾਂਗਰਸੀ RAJA WARRING ਦੇ ਸਮਰਥਕ ਇਹ ਤਰਕ ਦਿੰਦੇ ਸੀ ਕਿ ਯਾਰ ਸਾਨੂੰ ਵੋਟ ਪੈ ਜੂ, ਔਰਤਾਂ ਦੀ ਵੋਟ ਪੈ ਜੂ, ਕਿਉਂਕਿ ਕਾਂਗਰਸ ਪਾਰਟੀ ਨੇ ਔਰਤਾਂ ਨੂੰ ਪ੍ਰਤੀਨਿਧ ਦਿੱਤਾ। ਪਰ ਉਹ ਭੁੱਲ ਗਏ ਦਾ ਮੈਸੇਜ ਕੀ ਆ? ਦੋ ਥਾਵਾਂ ਦੇ ਉੱਤੇ ਕਾਂਗਰਸ ਪਾਰਟੀ ਨੇ ਬੀਬੀਆਂ ਨੂੰ ਟਿਕਟ ਦਿੱਤੀਆਂ, ਦੋਵੇਂ ਪੰਜਾਬ ਦੇ ਵੱਡੇ ਲੀਡਰਾਂ ਦੀਆਂ ਧਰਮ ਪਤਨੀਆਂ। ਮਤਲਬ ਕਾਂਗਰਸ ਇਹ ਮੈਸੇਜ ਦੇਣਾ ਚਾਹੁੰਦੀ ਹੈ ਪੰਜਾਬ ਦੀਆਂ ਔਰਤਾਂ ਨੂੰ ਵੀ ਪਹਿਲਾਂ ਕਿਸੇ ਵੱਡੇ ਸਾਰੇ ਲੀਡਰ ਨਾਲ ਦੇਖ ਕੇ ਕੁੜੀ ਉਹ ਵਿਆਹ ਕਰਾਓ, ਫਿਰ ਜਦੋਂ ਉਹ ਐਮਪੀ ਬਣ ਗਿਆ ਫਿਰ ਤੁਹਾਨੂੰ ਟਿਕਟਾਂ ਮਿਲਣਗੀਆਂ,
ਐਮ ਤੁਸੀਂ ਐਮਐਲਏ ਬਣੋਗੀਆਂ,
ਹਨਾ। ਮਤਲਬ ਐਡੀ ਮਤਲਬ ਐਡੀ ਤਰਕਹੀਣ ਗੱਲ ਜਿਹਨੂੰ ਆਧਾਰ ਬਣਾ ਕੇ ਕਿਵੇਂ ਗੱਲ ਕੀਤੀ ਜਾ ਸਕਦੀ ਹੈ? ਮੈਨੂੰ ਇਹ ਗੱਲ ਬਹੁਤ ਅਜੀਬ ਲੱਗਦੀ ਹੈ। ਔਰ ਫਿਰ ਉਹ ਕੰਪੇਨ ਨੈਰੇਟਿਵ ਸੈੱਟ ਹੀ ਨਹੀਂ ਕਰਿਆ ਗਿਆ RAJA WARRING ਤੋਂ, ਉਹ ਉਖੜੇ ਤੇ ਉਖੜਦੇ ਹੀ ਚਲੇ ਗਏ। ਅਕਸਰ ਹੁੰਦਾ ਜਿੱਤ ਦੀ ਨਾ ਇੱਕ ਮਾੜੀ ਚੀਜ਼, ਮਾੜਾ ਚਿਹਰਾ ਕੀ ਹੈ ਜਿੱਤ ਦਾ? ਇਹ ਗਗਨ ਤੁਹਾਨੂੰ ਕਮੀਆਂ ਨਹੀਂ ਦੇਖਣ ਦਿੰਦੀ, ਹਾਰ ਤੁਹਾਨੂੰ ਜ਼ਮੀਨ ਤੇ ਲਿਆ ਕੇ ਤੁਹਾਨੂੰ ਸੋਚਣ ਲਈ ਮਜਬੂਰ ਕਰਦੀ ਹੈ ਵੀ ਯਾਰ ਗਲਤੀ ਹੋਈ ਕਿੱਥੋਂ ਆ। ਤਾਂ ਇਸ ਸਾਰੇ ਕੇਸ ਦੇ ਵਿੱਚ ਜਿਹੜੀ ਗਲਤੀ ਮੈਨੂੰ ਲੱਗਦਾ RAJA WARRING ਤੋਂ ਹੋਈ ਆ, ਵੱਡੇ ਲੀਡਰ ਆ ਸਿੱਖਣਗੇ, ਪਰ ਉਹ ਸਪਸ਼ਟ ਉੱਥੇ ਦਿਸੀਆਂ ਸਾਨੂੰ, ਗਰਾਊਂਡ ਦੇ ਉੱਤੇ ਦਿਸੀਆਂ ਮੈਨੇਜਮੈਂਟ ਦੇ। ਫਿਰ ਤੁਸੀਂ ਉੱਥੇ ਹੁਣ ਮੇਰੀ ਗੱਲ ਸੁਣੋ, ਸਿਮਰਜੀਤ ਬੈਂਸ ਨੂੰ ਲਿਆ ਰਹੇ ਆ ਬਈ, ਤੇਈ ਸੌ ਵੋਟ ਘਟੀ ਆ ਉਹਦੇ ਪਿੰਡ ਚੋਂ।
ਹੋ ਸਕਦਾ ਜੇ ਅੱਗੇ ਪਿੱਛੇ ਫਰਕ ਹੋਵੇ ਤਾਂ ਮੈਨੂੰ ਕਰੈਕਟ ਵੀ ਕਰ ਦੇਣਗੇ, ਮੈਨੂੰ ਗਲਤੀ ਮੰਨਣ 'ਚ ਕੋਈ ਗੁਰੇਜ਼ ਨਹੀਂ। ਪਰ ਜੇ ਦੋਦੇ ਪਿੰਡ ਦੇ ਵਿੱਚੋਂ ਦੋ ਹਜ਼ਾਰ ਪਲੱਸ ਵੋਟ ਘਟ ਰਹੀ ਹੈ, ਜਿੱਥੇ ਤੁਸੀਂ ਸਿਮਰਨਜੀਤ ਬੈਂਸ ਨੂੰ ਲੁਧਿਆਣੇ ਤੋਂ ਚੱਕ ਕੇ ਲਿਆ ਕੇ ਲਾਇਆ, ਤੇ ਫਿਰ ਬਾਈ ਸੋਚ ਲਓ ਜਿਹੜੇ ਤੁਹਾਡੇ ਨਾਲ ਤੁਰੇ ਫਿਰਦੇ ਆ ਇਹਨਾਂ ਦੇ ਵੀ ਇੰਨਾ ਪੱਲੇ ਹੈ ਨਹੀਂ ਵੀ ਆਪਦੇ ਦਮ ਤੇ ਕੋਈ ਚੀਜ਼ਾਂ ਕਰ ਸਕਣ। ਤੇ ਹੋਰ ਪੰਜਾਬ ਦੇ ਚਾਰ ਸਵੈ ਘੋਸ਼ਿਤ ਮੁੱਖ ਮੰਤਰੀ ਪ੍ਰਤਾਪ ਸਿੰਘ ਬਾਜਵਾ, ਰਾਜਾ ਵੜਿੰਗ, ਸੁਖਪਾਲ ਸਿੰਘ ਖਹਿਰਾ ਤੇ ਚਰਨਜੀਤ ਚੰਨੀ, ਆਪਦੇ ਆਪ ਨੂੰ ਮੁੱਖ ਮੰਤਰੀ ਮੰਨ ਕੇ ਚੱਲਣ ਵਾਲੇ ਚਾਰ ਬੰਦੇ ਇੱਥੇ ਆ ਕੇ ਜੇ ਕਾਂਗਰਸ ਦੇ ਪੰਜਾਬ ਪ੍ਰਧਾਨ ਦੀ ਪਤਨੀ ਤੱਕ ਨੂੰ ਨਹੀਂ ਜਿਤਾ ਸਕਦੇ, ਤੇ ਫਿਰ ਕਾਂਗਰਸ ਨੂੰ ਸੋਚਣਾ ਚਾਹੀਦਾ ਕਿਤੇ ਇਹ ਤਾਂ ਨਹੀਂ ਵੀ ਤੁਸੀਂ ਜਿਹੜੀਆਂ ਫੜਾਂ ਮਾਰਦੇ ਫਿਰਦੇ ਹੋ ਵੱਡੀਆਂ ਵੱਡੀਆਂ, ਅਸੀਂ ਆ ਗਏ ਸਤਾਈ ਚ ਆਏ ਗਏ, ਇਹ ਨਾ ਹੋਵੇ ਕੋਈ ਉੱਠ ਕੇ ਫੇਰ ਲੋਟ ਨਹੀਂ ਲਵਾ ਦੇ ਤੁਹਾਡੀ।
ਮੈਨੂੰ
ਇੱਕ ਹਉਮੈ, ਹੰਕਾਰ, ਆਹ ਚੀਜ਼ਾਂ ਤੋਂ ਪਰੇ ਹੋਣਾ ਪਊਗਾ, ਸੋਚਣਾ ਪਊਗਾ ਕਿ ਗਰਾਊਂਡ ਦੇ ਲੀਡਰ ਕੌਣ ਆ। ਮੈਂ ਪਹਿਲਾਂ ਵੀ ਕਹਿ ਕੇ ਹਟਿਆ, ਚਰਨਜੀਤ ਸਿੰਘ ਚੰਨੀ ਨੋ ਡਾਊਟ ਵੱਡੇ ਲੀਡਰ ਆ, ਪਰ ਇੱਕ ਬਿਆਨ ਨੇ ਤਹਿਸ ਨਹਿਸ ਕਰਤਾ ਇੱਥੇ ਇਲੈਕਸ਼ਨ ਉਹਨਾਂ ਦੇ ਨੇ।
ਨਵਰੀਤ ਭਾਈ, ਮੈਂ ਇੱਕ ਹੋਰ ਅਹਿਮ ਗੱਲ ਆ ਜਿਹੜੀ ਤੁਸੀਂ ਸਿਮਰਜੀਤ ਸਿੰਘ ਬੈਂਸ ਵਾਲੀ ਕੀਤੀ ਆ, ਉਹਨਾਂ ਦੀ ਤੁਕ ਕੀ ਬਣਦੀ ਆ ਮੈਨੂੰ ਸਮਝ ਨਹੀਂ ਆਉਂਦੀ। ਪ੍ਰਤਾਪ ਸਿੰਘ ਬਾਜਵਾ ਦੀ ਐਂਟਰੀ ਬਹੁਤ ਲੇਟ ਹੁੰਦੀ ਆ, ਚਰਨਜੀਤ ਸਿੰਘ ਚੰਨੀ ਦੀ ਐਂਟਰੀ ਬਹੁਤ ਲੇਟ ਹੁੰਦੀ ਆ, ਭਾਵੇਂ ਉਹਨਾਂ ਦੀ ਐਂਟਰੀ ਨੇ ਕੰਮ ਵਿਗਾੜਿਆ ਹੀ ਆ, ਚਲੋ ਆਪਾਂ ਇਹ ਮੰਨ ਲੈਂਦੇ ਕਿ ਲੇਟ ਹੋਈਆਂ ਨੇ, ਪਰ ਉਹ ਵੱਡੇ, ਹਾਂ ਦੋਨੇ ਪਾਸੇ ਜ਼ਿਆਦਾ, ਪਰ ਉਹ ਕੀ ਆ ਵੱਡੇ ਵੱਡੇ ਲੀਡਰ, ਟਕਸਾਲੀ ਕਾਂਗਰਸੀ, ਕਾਂਗਰਸ ਦਾ ਵਰਕਰ ਜਾਂ ਹੋਰ ਸਾਰੀ ਕਾਂਗਰਸ, ਚੋਣਾਂ ਤਾਂ ਚਾਰ ਹਲਕਿਆਂ ਸੀ, ਸਾਰੀ ਕਾਂਗਰਸ, ਕਿੰਨੀ ਕਾਂਗਰਸ ਵਿਹਲੀ ਸੀ, ਲਿਆ ਕੇ ਤੇ ਸਿੱਟੀ ਜਾ ਸਕਦੀ ਸੀ, ਪਰ ਉਹ ਜਿਹੜੀ ਇੱਕ ਸ਼ਹਿਰ ਦੀ ਪਾਰਟੀ ਆ ਜਿਹੜੇ ਦੋ ਸੀਟਾਂ ਤੱਕ, ਦੋ ਚਾਰ ਸੀਟਾਂ ਤੱਕ ਸੀਮਤ ਰਹਿੰਦੇ ਨੇ, ਉਹਨਾਂ ਬੰਦੇ ਨੂੰ ਇੱਥੇ ਲਿਆ ਕੇ ਪ੍ਰਚਾਰ ਕਰਾਉਣਾ ਮਕਸਦ ਕੋਈ ਸਮਝ ਨਹੀਂ ਆਇਆ।
ਪਰ ਉਹ ਦੋਨੇ ਪਾਸੇ ਜਾ ਸਕਦਾ ਸੀ। ਚਲੋ ਹੁਣ ਉਹ ਸ਼ਹਿਰ ਦੀ ਪਾਰਟੀ ਤਾਂ ਨਹੀਂ ਹੈ, ਉਹ ਤਾਂ ਕਾਂਗਰਸ ਜੁਆਇਨ ਕਰ ਚੁੱਕਿਆ ਹਨਾ।
ਹਾਂ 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 ਵੀ ਚਲ ਹਾਂ ਵੀ ਜਿਹੜੀ ਸੀਗੀ
ਹਾਂ ਵੀ ਜਿੰਨਾਂ ਦਾ ਦੋ ਹਲਕਿਆਂ ਤੱਕ ਆਧਾਰ ਆ, ਠੀਕ ਆ, ਚਲੋ ਕਈ ਵਾਰੀ ਯਾਰ ਗਗਨ ਮਿੱਤਰਤਾ ਦੇ ਵਿੱਚ ਬੰਦੇ ਆ ਵੀ ਜਾਂਦੇ ਆ ਹਨਾ, ਪਰ ਇਲੈਕਸ਼ਨ ਤਾਂ ਲੌਜਿਕ ਦੀ ਖੇਡ ਆ ਨਾ ਹਨਾ।
ਲੌਜਿਕ ਦੀ ਹੈ
ਤੁਹਾਨੂੰ ਜਦੋਂ ਹੰਕਾਰ ਹੋ ਜਾਊਗਾ ਇਸ ਗੱਲ ਤੇ ਕਿਸੇ ਵੀ ਬੰਦੇ ਨੂੰ ਕਿ ਬਾਈ ਮੇਰੇ ਕੋਲੇ ਪੈਸਾ, ਮੇਰੇ ਕੋਲੇ ਮੈਨ ਪਾਵਰ ਹੈ, ਇਸ ਜ਼ਮੀਨ ਦੀ ਖੂਬਸੂਰਤੀ ਹੈ, ਫਿਰ ਇਹ ਲਿਆ ਕੇ ਜ਼ਮੀਨ ਤੇ ਖੜਾ ਦਿੰਦੀ ਆ। ਤੇ ਮੈਂ ਪੰਜਾਬ ਦੇ ਸਾਰੇ ਲੀਡਰਾਂ ਨੂੰ ਇੱਕ ਗੱਲ ਕਹਿਣਾ ਚਾਹਣਾ, Gidderbaha ਦਾ ਇਲੈਕਸ਼ਨ ਇਹ ਗੱਲ ਸਾਬਤ ਕਰਦਾ ਵੀ ਪੈਸੇ ਦੇ ਸਿਰ ਤੇ ਨਹੀਂ ਜਿੱਤਿਆ ਜਾ ਸਕਦਾ ਪੰਜਾਬ 'ਚ।
ਇੱਕ,
ਤੁਹਾਨੂੰ ਕੁਛ ਉਹ ਤੋਂ ਐਕਸਟਰਾ ਕੋਈ ਨੈਰੇਟਿਵ ਚਾਹੀਦਾ, ਤੁਹਾਨੂੰ ਸਮਝ ਚਾਹੀਦੀ ਆ ਬੁਨਿਆਦੀ ਗੱਲ। ਤੇ ਸਭ ਤੋਂ ਵੱਡੀ ਗੱਲ ਪੰਜਾਬ 'ਚ ਨੀਵੀਂ ਹੋਣੀ ਚਾਹੀਦੀ ਆ ਪਾਈ, ਐ ਹੱਥ ਜੁੜੇ ਹੋਣੇ ਚਾਹੀਦੇ ਆ। ਐਤਕੀ ਤਾਂ ਸਨੀ ਢਿੱਲੋਂ ਵਰਗੇ ਵੀ ਨਹੀਂ ਕਿਸੇ ਨਾਲ ਲੜੇ, ਮਤਲਬ ਕਮਾਲ ਹੋ ਗਿਆ ਇਸ ਇਲੈਕਸ਼ਨ ਦੇ ਵਿੱਚ।
ਹਾਂ ਉਹ ਬੜਾ ਸਰਪ੍ਰਾਈਜ਼ ਜਿਹਾ ਰਿਹਾ ਵੀ ਉਹਨਾਂ ਨੇ ਬੜੀ ਸ਼ਾਂਤਮਈ ਇਲੈਕਸ਼ਨ ਕੱਢਤੀ।
ਤੇ ਉਹਨਾਂ ਦੀ ਸਾਰੀ ਕੰਪੇਨ ਹੀ ਦੇਖੋ, ਸਨੀ ਢਿੱਲੋਂ ਹੋਰੇ ਕਹਿੰਦੇ ਆ ਵੀ ਗਾਰੇ 'ਚ ਗਾਂ ਕੱਢ ਦੋ ਹਨਾ।
ਹਾਂ ਹੂੰ
ਉਹਨਾਂ ਦੇ ਮਾਤਾ ਜੀ ਦੀ ਕਿੰਨੀ ਸੋਹਣੀ ਗੱਲ ਸੀਗੀ ਵੀ ਬੇਟਾ ਫੇਲ ਹੋ ਜੇ, ਹੁਣ ਕਿੰਨਾ ਕਨੈਕਸ਼ਨ ਬਣਾਉਂਦੀ ਆ। ਗਗਨ ਭਾਵੇਂ ਇੱਕ ਚੀਜ਼ ਇਲੈਕਸ਼ਨ ਨਹੀਂ ਜਿਤਾਉਂਦੀ, ਪਰ ਚੀਜ਼ਾਂ ਜੁੜਦੀਆਂ ਜਾਂਦੀਆਂ ਵੀਰ ਮੇਰਿਆ, ਇੱਕ ਇੱਕ ਇੱਟ ਹੁੰਦੀ ਆ ਹਰ ਗੱਲ।
ਜੁੜਦੀਆਂ ਰਿਲੇਟ ਕਰਦੀਆਂ ਨੇ।
ਤਾਂ ਉਹ dimpy dhillon ਦੇ ਐਂਡ ਤੇ ਝੋਲੀ ਨੂੰ ਐਂ ਕਰ ਲੈਣਾ ਵੀ ਮੈਂ ਝੋਲੀ ਅੜਦਾ ਯਾਰ ਤੁਹਾਡੇ ਮੂਹਰੇ ਬਾਈ ਬਣ ਕੇ।
ਵੀ ਮਿਹਨਤੀ ਆ ਯਾਰ ਮੇਰੀ ਹੁਣ ਤਾਂ।
ਹਾਂ, ਮਤਲਬ ਸਭ ਕੁਝ ਉਹਨਾਂ ਨੇ ਦਾਅ ਤੇ ਲਾਇਆ, ਲੋਕਾਂ ਨੇ ਮੁੱਲ ਪਾਇਆ, ਤਾਂ ਮੈਨੂੰ ਲੱਗਦਾ ਕਾਫੀ ਵੱਡਾ ਉਹਨਾਂ ਲਈ ਮੈਂਡੇਟ ਆ। ਤੇ ਪੰਜਾਬ ਕਾਂਗਰਸ ਦੇ ਲਈ ਬਹੁਤ ਸੋਚਣ ਦਾ ਸਬੱਬ ਹੈ।
ਇੱਥੇ ਰਾਜਾ ਕੋਈ ਨਹੀਂ ਹੈਗਾ, ਇੱਥੇ ਲੋਕ ਹੁੰਦੇ ਆ, ਕਿਸੇ ਨੂੰ ਵੀ ਰਾਜਾ ਬਣਾ ਦਿੰਦੇ ਆ ਤੇ ਰਾਜਾ ਨੂੰ ਲਿਆ ਕੇ ਫਿਰ ਆਮ ਜੀ ਥਾਂ ਤੇ ਖੜਾ ਦਿੰਦੇ ਆ। ਮੈਂ ਫੇਰ ਇੱਕ ਗੱਲ ਰਿਪੀਟ ਕਰਦਾ, ਥੋੜਾ ਚਲੋ ਟਰੈਕਟਰ ਵਾਲੇ ਭਾਈ ਨੂੰ ਵੀ ਲੰਘ ਜਾਣ ਦਿਓ, ਵੀ ਦਿਲਚਸਪ ਇਹ ਆ ਕਿ ਇਸ ਇਲੈਕਸ਼ਨ ਦੇ ਵਿੱਚ ਇੱਕ ਪਾਸੇ ਕਾਂਗਰਸ ਦੇ ਵੱਲੋਂ ਕੌਣ ਸੀਗਾ ਲੜ ਰਿਹਾ ਤੇ ਦੂਜੇ ਪਾਸੇ ਕੌਣ ਲੜ ਰਿਹਾ ਸੀ। ਆਮ ਆਦਮੀ ਪਾਰਟੀ ਦੇ ਕੈਂਡੀਡੇਟ dimpy dhillon, ਠੀਕ ਆ, ਭਾਵੇਂ ਟਰਾਂਸਪੋਰਟਰ ਹੈ, ਭਾਵੇਂ ਉਹਨਾਂ ਦਾ ਰੁਤਬਾ ਹੈਗਾ, ਪਰ ਹੁਣ ਦਿਲਚਸਪ ਦੇਖੋ, ਕਾਂਗਰਸ ਦੇ ਪੰਜਾਬ ਪ੍ਰਧਾਨ ਨੂੰ, ਤਿੰਨ ਵਾਰ ਦੇ ਐਮਐਲਏ ਨੂੰ, ਮੌਜੂਦਾ ਐਮਪੀ, ਸਾਬਕਾ ਮੰਤਰੀ ਨੂੰ ਤੇ ਆਉਣ ਵਾਲੇ ਸਵੈ ਘੋਸ਼ਿਤ ਮੁੱਖ ਮੰਤਰੀ ਨੂੰ ਉਸ ਬੰਦੇ ਨੇ ਹਰਾਤਾ ਜਿਹਨੇ ਕਦੇ ਪੰਚਾਇਤ ਮੈਂਬਰ ਦੀ ਚੋਣ ਨਹੀਂ ਲੜੀ ਯਾਰ, ਮਤਲਬ ਜਿੱਤਿਆ ਨਹੀਂ, ਬਣਿਆ ਨਹੀਂ, ਹਨਾ, ਲੜੀ ਤਾਂ ਚਲੋ ਐਮਐਲਏ ਦੀ ਆ, ਜਿਹੜਾ ਪੰਚਾਇਤ ਮੈਂਬਰ ਤੱਕ ਨਹੀਂ ਬਣਿਆ। ਤਾਂ ਇਹ ਇਹ ਖੂਬਸੂਰਤੀ ਹੈ ਨਾ ਲੋਕਾਂ ਦੀ, ਤਾਂ ਇਹੀ ਸੀ। ਧੰਨਵਾਦ।
ਸੋ ਤਾਂ ਤੁਸੀਂ ਲਗਾਤਾਰ ਅੱਖਰ ਦੇ ਨਾਲ ਜੁੜੇ ਰਹੋ। ਤੁਹਾਨੂੰ ਗਰਾਊਂਡ ਤੇ ਕੀ ਹੋਇਆ, ਕਿੱਥੇ ਕਿਹੜੇ ਕੈਂਡੀਡੇਟ ਦੇ ਵਿੱਚ ਕਿਹੜੀਆਂ ਕਮੀਆਂ ਰਹੀਆਂ, ਕਿਹੜਾ ਕਿਵੇਂ ਜਿੱਤਿਆ, ਕਿਹਦੀ ਸਟਰੈਂਥ ਕੀ ਰਹੀ, ਪ੍ਰੋਫੈਸਰ ਹਰਜੇਸ਼ਵਰਪਾਲ ਸਿੰਘ Punjab thinks ਤੋਂ ਮੇਰੇ ਨਾਲ ਰਹਿਣਗੇ। ਤੁਹਾਨੂੰ ਗਰਾਊਂਡ ਦੀ ਰਿਪੋਰਟ ਦੇਵਾਂਗੇ। ਇੱਧਰ ਉੱਧਰ ਦੀਆਂ ਗੱਲਾਂ ਨਹੀਂ, ਸਟੂਡੀਓ ਦੀ ਕਮੈਂਟਰੀ ਨਹੀਂ, ਗਰਾਊਂਡ ਤੇ ਕੀ ਹੋਇਆ, ਕਿਹੜੀ ਪਾਰਟੀ ਇਲੈਕਸ਼ਨ ਕਿਵੇਂ ਹਾਰੀ, ਤੁਹਾਨੂੰ ਉਹ ਸਾਰੀਆਂ ਦੱਸਾਂਗੇ।